ਦੇਸ਼ ਵੱਲੋਂ ਜਦੋਂ ਵੀ ਨੀਤੀ ਆਯੋਗ ਦੀ ਬੈਠਕ ਸੱਦੀ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਇੱਕ ਵੱਖਰੇ ਤੌਰ ਤੇ ਚਰਚਾ ਛਿੜਦੀ ਹੈ। ਪਿਛਲੇ ਸਮੇਂ ਇਹ ਵੀ ਚਰਚਾ ਰਹੀ ਕਿ ਮੁੱਖ ਮੰਤਰੀ ਤਾਂ ਕੀ ਜਾਣੇ ਸਨ, ਵਿੱਤ ਮੰਤਰੀ ਤੱਕ ਵੀ ਨਹੀਂ ਸਨ ਪਹੁੰਚ ਰਹੇ, ਪਰੰਤੂ ਅੱਜ ਦੀ ਜਿਹੜੀ ਹੈ ਨੀਤੀ ਆਯੋਗ ਦੀ ਦਸਵੀਂ ਗਵਰਨਿੰਗ ਕੌਂਸਲ ਦੀ ਜਿਹੜੀ ਬੈਠਕ ਹੁੰਦੀ ਹੈ, ਜਿਹਦੀ ਅਗਵਾਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਦੇ ਹੈ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਕੀ ਰਾਜਾਂ ਦੇ ਮੁੱਖ ਮੰਤਰੀਆਂ ਵਾਂਗ ਦਸਤਕ ਦਿੰਦੇ ਹੈ। ਵੇਖਣ ਵਾਲੀ ਗੱਲ ਹੈ ਕਿ ਉਹਨਾਂ ਨੇ ਕਿਹੜੀ ਜਿਹੜੀ ਹੈ ਪੰਜਾਬ ਦੀ ਦਰਦ ਕਹਾਣੀ ਉੱਥੇ ਛੋਹੀ ਤੇ ਉਹਦਾ ਜਵਾਬ ਕੀ ਮਿਲਿਆ। ਕੁੱਲ ਮਿਲਾ ਕੇ ਨੀਤੀ ਆਯੋਗ ਦੀ ਬੈਠਕ ਦਾ ਕੀ ਮਹੱਤਵ ਹੁੰਦਾ ਤੇ ਖਾਸ ਕਰਕੇ ਪੰਜਾਬ ਦੇ ਪੱਖ ਤੋਂ, ਕਿਉਂਕਿ ਪੰਜਾਬ ਨੇ ਸੰਘੀ ਢਾਂਚੇ ਦੀ ਹਮੇਸ਼ਾ ਜਿਹੜੀ ਹੈ ਗੁਹਾਰ ਲਗਾਈ ਹੈ, ਉਹਦੇ ਵਿੱਚ ਪੰਜਾਬ ਅੱਜ ਦੀ ਆਯੋਗ ਜਿਹੜੀ ਹੈ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਕਿੱਥੇ ਖੜਾ ਵਿਖਾਈ ਦਿੱਤਾ। ਖੈਰ, ਇਹਦੇ ਇਰਦ ਗਿਰਦ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ ਬਹੁਤ ਬਹੁਤ ਮਿੰਟੂ ਸਾਹਿਬ।
ਡਾਕਟਰ ਸਾਹਿਬ, ਆਪਰੇਸ਼ਨ ਸੰਦੂਰ ਤੋਂ ਬਾਅਦ ਨੀਤੀ ਆਯੋਗ ਦੀ ਜਿਹੜੀ ਹੈ ਪਹਿਲੀ ਬੈਠਕ ਹੋਈ ਹੈ, ਉਂਝ ਗਵਰਨਿੰਗ ਕੌਂਸਲ ਦੀ ਦਸਵੀਂ ਬੈਠਕ, ਖਾਸ ਇਹਦੀ ਵੱਡੀ ਜਿਹੜੀ ਅਹਿਮੀਅਤ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਇਹਦੇ ਵਿੱਚ ਸ਼ਾਮਲ ਹੁੰਦੇ ਹੈ। ਪੰਜਾਬ ਦੀ ਗੱਲ ਕਰ ਲਈਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਦੇ ਹੈ। ਕਿਸ ਤਰ੍ਹਾਂ ਨੇ ਪੰਜਾਬ ਨੇ ਕਹਿ ਲਈਏ ਕਿ ਉਹਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ, ਕਿਹੜੇ ਸ਼ਿਕਵੇ ਸ਼ਿਕਾਇਤਾਂ ਰਹੀਆਂ, ਓਵਰਆਲ ਆਪਾਂ ਕਿਵੇਂ ਦੇਖਦੇ ਹਾਂ ਇਸ ਜਿਹੜੀ ਹੈ ਨੀਤੀ ਆਯੋਗ ਦੀ ਬੈਠਕ ਨੂੰ ਪੰਜਾਬ ਦੇ ਇਰਦ ਗਿਰਦ? ਜੀ ਡਾਕਟਰ ਸਾਹਿਬ।
ਦੇਖੋ ਮਿੰਟੂ ਸਾਹਿਬ, ਸਭ ਤੋਂ ਪਹਿਲਾਂ ਇਹ ਦੇਖਣ ਦੀ ਲੋੜ ਹੈ ਵੀ ਨੀਤੀ ਆਯੋਗ ਦੀ ਜਿਹੜੀ ਬੈਠਕ ਕੀਤੀ ਜਾਂਦੀ ਹੈ, ਉਹਦੇ ਵਿੱਚ ਸੂਬਿਆਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਬਾਰੇ ਉਹਨਾਂ ਨੂੰ ਧਿਆਨ 'ਚ ਰੱਖਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ।
ਹੂੰ
ਜੇ ਤੁਸੀਂ ਰੋਜ਼ ਜਿਹੜਾ ਪ੍ਰਸ਼ਾਸਨ ਚਲਾ ਰਹੇ ਹੋ ਉੱਥੇ ਤਾਂ ਸੂਬਿਆਂ ਨੂੰ ਠਿੱਬੀ ਲਾ ਰਹੇ ਹੋ ਤੇ ਨੀਤੀ ਆਯੋਗ ਚ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਤਾਂ ਕੰਮ ਨਹੀਂ ਚੱਲਣਾ।
ਹੂੰ
ਸਾਡਾ ਜਿਹੜਾ ਦੇਸ਼ ਹੈ ਇਹ ਫੈਡਰਲਿਜ਼ਮ ਦਾ ਢਾਂਚੇ ਦਾ ਦੇਸ਼ ਹੈ, ਯਾਨੀ ਕਿ ਇਹਦੇ ਵਿੱਚ ਸਾਰੇ ਜਿਹੜੇ ਸੰਵਿਧਾਨ ਵੀ ਕਹਿੰਦਾ ਇਹ ਦੇਸ਼ ਸੂਬਿਆਂ ਦਾ ਮਿਲ ਕੇ ਬਣਿਆ, ਸੂਬਿਆਂ ਦਾ ਸੰਘ ਹੈ, ਇਹ ਦੇਸ਼ ਦੇ ਦੇਸ਼ ਨੇ ਸੂਬੇ ਨਹੀਂ ਬਣਾਏ, ਇਹ ਫਰਕ ਹੈ।
ਹੂੰ ਹੂੰ ਜੀ ਜੀ।
ਪੰਜਾਬ ਦੀ ਹੋਂਦ ਸਦੀਆਂ ਪੁਰਾਣੀ ਹੈ, ਉਹ ਅੱਜ ਦੀ ਹੈ, ਇਹ ਥੋੜਾ ਵੀ ਇਹ ਜਦ ਸਪਤ ਸਿੰਧੂ ਸੀ ਉਦੋਂ ਵੀ ਸੀ।
ਹੂੰ
ਸੋ ਇਸ ਕਰਕੇ ਇਸ ਨੂੰ ਅਸੀਂ ਇੱਕ ਗੱਤਾ ਹੀ ਮੰਨ ਕੇ ਚੱਲੀਏ। ਇਹਦੇ ਵਿੱਚ ਹੁਣ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਨੀਤੀ ਆਯੋਗ ਦੀ ਮੀਟਿੰਗ ਕਰਕੇ ਅਸੀਂ ਕਹਿੰਦੇ ਹਾਂ ਵੀ ਰਾਜਾਂ ਦਾ ਵਿਕਾਸ ਹੈ ਜਿਹੜਾ ਉਹੀ ਦੇਸ਼ ਦਾ ਵਿਕਾਸ ਹੈ, ਰਾਜਾਂ ਦੇ ਵਿਕਾਸ 'ਚ ਦੇਸ਼ ਦਾ ਵਿਕਾਸ ਹੈ, ਦੇਸ਼ ਦੇ ਵਿਕਾਸ 'ਚ ਰਾਜਾਂ ਦਾ ਵਿਕਾਸ ਹੈ।
ਹੂੰ ਜੀ।
ਪਰ ਅਸੀਂ ਅਮਲ ਦੇ ਵਿੱਚ ਇਹੀ ਕਹਿੰਦੇ ਵੀ ਦੇਸ਼ ਦੇ ਵਿਕਾਸ ਦੇ ਦਾ ਵਿਕਾਸ ਹੀ ਹੋਣਾ ਚਾਹੀਦਾ, ਰਾਜਾਂ ਦਾ ਹੋਵੇ ਜਾਂ ਨਾ।
ਹੂੰ
ਅਸੀਂ ਰਾਜਾਂ ਦੇ ਵਿਕਾਸ ਨੂੰ ਤੋੜ ਰਹੇ ਹਾਂ, ਹਰ ਚੀਜ਼ ਨੂੰ ਅਸੀਂ ਆਪਦੇ ਕੋਲ ਖੋਹ ਰਹੇ ਹਾਂ। ਫਿਰ ਅਸੀਂ ਕਹਿੰਦੇ ਹਾਂ ਵੀ ਅਸੀਂ ਜਿਹੜਾ ਹੈ ਆਪਣਾ ਇੱਥੇ ਉਦਯੋਗ ਨੂੰ ਅੱਗੇ ਵਧਾਉਣਾ, ਅਸੀਂ ਲੋਕਾਂ ਦੇ ਵਿੱਚ ਮੁਹਾਰਤ ਨੂੰ ਅੱਗੇ ਵਧਾਉਣਾ, ਅਸੀਂ ਲੋਕਾਂ ਨੂੰ ਉਦਮੀ ਬਣਾਉਣਾ।
ਅਸੀਂ ਰੁਜ਼ਗਾਰ ਦੇਣਾ, ਅਸੀਂ ਹਰਿਤ ਊਰਜਾ ਦੇਣੀ, ਅਸੀਂ ਜਿਹੜੀ ਅਰਥਚਾਰਾ ਹੈ ਉਹਨੂੰ ਘੱਟ ਵਰਤੋ, ਮੁਰੰਮਤ ਕਰਕੇ ਵਰਤੋ, ਮੁੜ ਮੁੜ ਵਰਤੋ ਤੇ
ਹੂੰ ਜੀ।
ਪੁਰਾਣੀਆਂ ਚੀਜ਼ਾਂ ਤੋਂ ਨਵੀਆਂ ਤਿਆਰ ਕਰਕੇ ਵਰਤੋ, ਰੀਸਾਈਕਲ ਜਿਹਨੂੰ ਕਹਿੰਦੇ ਨੇ, ਸਾਈਕਲੀਕਲ ਇਕਾਨਮੀ, ਸਾਈਕਲ ਯਾਨੀ ਕਿ ਚੱਕਰਦਾਰ ਅਰਥਚਾਰਾ ਅਸੀਂ ਚਾਹੁੰਦੇ ਹਾਂ।
ਹੂੰ
ਚੱਕਰਦਾਰ ਦਾ ਮਤਲਬ ਇੱਥੋਂ ਚੱਲਿਆ ਉਹੀ ਚੀਜ਼ਾਂ ਇੱਧਰ ਦੀ ਆ ਕੇ ਫਿਰ ਰਲ ਜਾਣ। ਇਹ ਨਵੀਆਂ ਗੱਲਾਂ ਅੰਗਰੇਜ਼ੀ 'ਚ ਕਹਿ ਰਹੇ ਨੇ, ਅਸੀਂ ਪੰਜਾਬੀ 'ਚ ਇਹ ਸਾਰਾ ਕੁਝ ਪਹਿਲਾਂ ਹੀ ਕਰਦੇ ਆਏ ਹਾਂ। ਅਸੀਂ ਤਾਂ ਛੋਟੀ ਤੋਂ ਛੋਟੀ ਚੀਜ਼ ਨੂੰ ਦੁਬਾਰਾ ਵਰਤਦੇ ਸੀ। ਛੋਟੀ ਜਿਹੀ ਇੱਕ ਉਦਾਹਰਨ ਦਿੰਦਾ,
ਹੂੰ
ਅੱਜ ਮੈਂ ਸ਼ਹਿਰੀ ਉਦਾਹਰਨ ਦੇਣ ਲੱਗਿਆ ਵੀ ਹਸਪਤਾਲ ਦੇ ਵਿੱਚ ਅਸੀਂ ਕਰਦੇ ਕੀ ਸੀ, ਟੀਕੇ ਲਾਉਂਦੇ ਸੀ, ਉਹ ਸ਼ੀਸ਼ੀਆਂ ਖਾਲੀ ਹੋ ਜਾਂਦੀਆਂ। ਉੱਥੇ ਜਿਹੜੇ ਮਰੀਜ਼ ਆਉਂਦੇ ਉਹਨਾਂ ਦੇ ਬੀਬੀਆਂ ਨੂੰ ਕਹਿੰਦੇ ਵੀ ਇਹਨਾਂ ਸਾਰਿਆਂ ਨੂੰ ਖੋਲ੍ਹੋ, ਕਿਉਂਕਿ ਉੱਤੇ ਲੋਹੇ ਦਾ ਉਹ ਲੱਗਿਆ ਹੁੰਦਾ, ਉਹ ਬੈਠੀਆਂ ਖੋਲ੍ਹਦੀਆਂ ਰਹਿੰਦੀਆਂ। ਫਿਰ ਉਹਨੂੰ ਕਹਿੰਦੇ ਇਹਨਾਂ ਨੂੰ ਧੋ ਦਿਓ, ਉਹ ਧੋ ਕੇ ਫਿਰ ਸੁੱਕਣਾ ਸੁਕਾ ਕੇ ਆਪੇ ਚੁੱਕ ਲਿਆਉਂਦੀਆਂ। ਉਹਨਾਂ 'ਚ ਅਸੀਂ ਬਲੱਡ ਸੈਂਪਲ ਪਾ ਕੇ ਅੱਗੇ ਭੇਜ ਦਿੰਦੇ ਲੈਬੋਰਟਰੀ 'ਚ ਟੈਸਟ ਵਾਸਤੇ।
ਹੂੰ
ਉਹੀ ਸ਼ੀਸ਼ੀ ਮੁੜ ਵਰਤੋਂ ਹੋ ਗਈ ਕਿ ਨਾ ਹੋ ਗਈ?
ਹੂੰ ਜੀ ਜੀ ਜੀ।
ਗਲੂਕੋਜ਼ ਦੀਆਂ ਬੋਤਲਾਂ ਖਾਲੀ ਹੁੰਦੀਆਂ। ਬਲੱਡ ਬੈਂਕ 'ਚ ਸਾਡਾ ਦੋਸਤ ਇੰਚਾਰਜ ਸੀਗਾ ਡਾਕਟਰ ਡੀ ਸੀ ਸ਼ਰਮਾ, ਉਹ ਵੱਡਾ ਕੜਾਹਾ ਰਖਾ ਲਿਆ ਸੀ ਉੱਥੇ। ਉਹ ਖਾਲੀ ਬੋਤਲਾਂ ਉੱਥੋਂ ਚੁੱਕ ਕੇ ਉਬਾਲ ਕੇ ਸਟਰਲਾਈਜ਼ ਕਰ ਲਈਆਂ, ਉਹਨਾਂ 'ਚ ਬਲੱਡ ਦੇਣਾ ਲੋਕਾਂ ਨੂੰ, ਕੋਈ ਰਿਐਕਸ਼ਨ ਨਹੀਂ ਹੁੰਦੇ ਸੀ।
ਹੂੰ
ਸੋ ਅਸੀਂ ਤਾਂ ਮੁੜ ਵਰਤੋਂ ਮੈਂ ਫਿਰ ਅਸੀਂ ਦੇਖਿਆ ਵੀ ਲੋਕ ਬਲੱਡ ਜਿਹੜੇ ਲੈ ਕੇ ਜਾਂਦੇ ਨੇ ਉਹ ਕੋਈ ਜੱਗ ਜਾ ਚੁੱਕੀ ਆਉਂਦਾ, ਕੋਈ ਹੋਰ, ਕਿਉਂਕਿ ਲੋਕਾਂ ਨੂੰ ਉੱਥੋਂ ਹਸਪਤਾਲ ਵਾਲਿਆਂ ਤਾਂ ਕਹੀ ਨੇ ਵੀ ਜਾ ਬਲੱਡ ਫੜ ਕੇ ਲਿਆ ਬਲੱਡ ਬੈਂਕ 'ਚ। ਅਸੀਂ ਉੱਥੇ ਉੱਤੇ ਨਾ ਇਹ ਪੀਪੀਆਂ ਜਿਹੜੀਆਂ ਦਵਾਈਆਂ ਦੀਆਂ ਖਾਲੀ ਆਉਂਦੀਆਂ ਉਹ ਪਈਆਂ ਸੀ। ਮੈਂ ਇੱਕ ਦਿਨ ਗਿਆ ਛੱਤ ਤੇ, ਮੈਂ ਆਖਿਆ ਯਾਰ ਆਹ ਪੀਪੀਆਂ ਨੂੰ ਬੁਲਾਇਆ ਵਰਕਸ਼ਾਪ ਵਾਲੇ ਨੂੰ, ਮੈਂ ਕਿਹਾ ਐਂ ਕਰ ਇੱਥੋਂ ਪੰਜਾਹ ਪੀਪੀਆਂ ਚੁਣ, ਸੱਠ ਸੱਠ ਸੱਤਰ ਪੀਪੀਆਂ ਚੁਣ ਲੈ। ਕਹਿੰਦਾ ਜੀ ਕੀ ਕਰਨਾ ਤੂੰ ਚੁਣ ਸਾਫ਼ ਸਾਫ਼ ਪੀਪੀਆਂ, ਉਹਨੇ ਚੁਣ ਲਈਆਂ। ਮੈਂ ਇਹਨਾਂ ਦੇ ਨਾ ਚੰਗੀ ਤਰ੍ਹਾਂ ਉੱਤੋਂ ਢੱਕਣ ਜਿਹਾ ਵੱਢ ਕੇ ਚੰਗੀ ਤਰ੍ਹਾਂ ਰੰਗ ਰੋਗਨ ਕਰਕੇ ਤਾਰ ਪਾ ਲਈ। ਮੈਂ ਜਿਹੜੀ ਗੱਲ ਤਾਂ ਸੁਣਾ ਰਿਹਾ ਇਹ ਵੀ ਹਰੇਕ ਦੇ ਉੱਤੇ ਇੱਕ ਨੰਬਰ ਦੋ ਨੰਬਰ ਹਰੇਕ ਦੋ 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 ਪੀਪੀਆਂ ਦੇ ਦਿਓ ਹਰੇਕ ਵਾਰਡ ਨੂੰ, ਵੀ ਇਹ 'ਚ ਤੁਸੀਂ ਬਰਫ਼ ਪਾ ਕੇ ਲੈ ਕੇ ਆਇਆ ਕਰੋ, ਇਹਦੇ 'ਚ ਬਲੱਡ ਲੈ ਕੇ ਜਾਇਆ।
ਹੂੰ
ਸੋ ਅਸੀਂ ਤਾਂ ਮੁੜ ਵਰਤੋਂ ਦਾ ਸਾਡੇ ਮਿੱਟੀ ਤੱਕ ਨੂੰ ਅਸੀਂ ਮੁੜ ਵਰਤੋਂ ਕਰਦੇ ਹਾਂ।
ਹੂੰ ਜੀ ਜੀ।
ਸੋ ਇਹ ਜਿਹੜਾ ਕਹਿਣਾ ਹੈ, ਅਸੀਂ ਕਹਿਣਾ ਖੂਹ ਦੀ ਮਿੱਟੀ ਖੂਹ 'ਚ ਲਾ ਦਿਓ, ਕਿਉਂ ਕਹਿੰਦੇ ਹਾਂ?
ਹੂੰ ਹੂੰ ਜੀ ਜੀ।
ਸੋ ਇਹ ਜਿਹੜਾ ਅਸੀਂ ਨਿਉ ਭਰਦੇ ਹਾਂ ਉਸੇ ਮਿੱਟੀ ਦਾ ਗਾਰਾ ਬਣਾ ਕੇ ਚਿਣਾਈ ਕਰ ਦਿੰਦੇ ਹਾਂ।
ਹੂੰ ਜੀ।
ਅਸੀਂ ਮੁੜ ਵਰਤੋਂ ਕਰਨ ਦੇ ਬਹੁਤ ਮਾਹਿਰ ਹਾਂ। ਇਹ ਕੋਈ ਨਵੀਆਂ ਗੱਲਾਂ ਨਹੀਂ, ਪਰ ਇਹ ਹੁੰਦੀਆਂ ਕਦ ਨੇ? ਜਦ ਤੁਹਾਡੇ 'ਚ ਏਕਾ ਹੋਵੇ। ਤੁਸੀਂ ਬੋਲੀਆਂ ਨੂੰ ਖੁੱਡੇ ਲਾਈਨ ਲਾ ਰਹੇ ਹੋ ਨਵੀਂ ਸਿੱਖਿਆ ਨੀਤੀ ਰਾਹੀਂ। ਤੁਸੀਂ ਤੁਹਾਡਾ ਜਿਹੜਾ ਕੇਂਦਰੀ ਬੋਰਡ ਹੈ ਉਹਨੇ ਸਾਰੀਆਂ ਖੇਤਰੀ ਭਾਸ਼ਾ ਕੱਢਤੀਆਂ, ਦੋ ਨੰਬਰ ਦੀਆਂ ਦੋ ਨੰਬਰ ਦੀਆਂ ਵੀ ਬਣਾਈਆਂ, ਦਾਸੀਆਂ ਬਣਾਤੀਆਂ, ਹਿੰਦੀ ਔਰ ਅੰਗਰੇਜ਼ੀ ਇਹਨਾਂ ਨੂੰ ਪਟਰਾਮੀਆਂ ਬਣਾਤਾ, ਜ਼ਰੂਰੀ ਵਿਸ਼ਿਆਂ 'ਚ ਪਾਤਾ, ਬਾਕੀ ਤਾਂ ਭਾਸ਼ਾ ਕੋਈ ਜ਼ਰੂਰੀ ਵਿਸ਼ਾ ਹੀ ਨਹੀਂ। ਤੁਸੀਂ ਕਿਵੇਂ ਕਹਿੰਦੇ ਹੋ ਵੀ ਅਸੀਂ ਸੂਬਿਆਂ ਦਾ ਸੂਬਿਆਂ ਦਾ ਵਿਕਾਸ ਹੋਊ ਕਿਵੇਂ ਜੇ ਉਹਦੀ ਬੋਲੀ ਨਹੀਂ ਹੈ, ਉਹਦਾ ਸੱਭਿਆਚਾਰ ਨਹੀਂ ਹੈ, ਤੇ ਵਿਕਾਸ ਹੋਊ ਕਿਵੇਂ? ਉਹਦਾ ਅਰਥਚਾਰਾ ਨਹੀਂ ਹੈ। ਅਰਥਚਾਰਾ ਤੁਸੀਂ ਮਰਜ਼ੀ ਦਾ ਕਰਨਾ ਚਾਹੁੰਦੇ ਹੋ।
ਸੋ ਇਸ ਕਰਕੇ ਜਿੱਥੇ ਧੁੱਪ ਹੈ ਉੱਥੇ ਤਾਂ ਤੁਸੀਂ ਹਰਤ ਉਹ ਊਰਜਾ ਕਰਦੇ ਨਹੀਂ, ਜਿੱਥੇ ਬੱਦਲ ਰਹਿੰਦੇ ਉੱਥੇ ਹਰਤ ਊਰਜਾ ਦੀ ਗੱਲ ਕਰੀ ਜਾਂਦੇ ਹੋ।
ਹੂੰ
ਜਿੱਥੇ ਪਾਣੀ ਦੀ ਊਰਜਾ ਉਪਲਬਧ ਆ, ਪਾਣੀ ਦੀ ਊਰਜਾ ਤਾਂ ਬਣਾਉਂਦੇ ਨਹੀਂ, ਹਰਤ ਊਰਜਾ ਦੇ ਪਿੱਛੇ ਪੈ ਗਏ। ਸਾਡੇ ਤਾਂ ਪਾਣੀ ਦੀ ਊਰਜਾ ਉਪਲਬਧ ਹੋ ਸਕਦੀ, ਉਹ ਸਭ ਖੋਈ ਜਾਂਦੇ ਹੋ ਤੁਸੀਂ। ਭਗਵੰਤ ਮਾਨ ਨੇ ਵੀ ਜਿਹੜੀ ਗੱਲ ਕਰੀ ਹੈ ਉਹ ਪਾਣੀ ਦੀ ਊਰਜਾ ਦੀ ਕਰਦੀ ਹੈ ਨਾ, ਬੀਬੀਐਮਬੀ ਦੀ।
ਹੂੰ
ਸੋ ਜਿਹੜੀ ਅਸੀਂ ਊਰਜਾ ਸਾਡੇ ਕੋਲ ਤੌਰ ਤਰੀਕਾ ਹੈਗਾ ਉਹ ਤੁਸੀਂ ਖੋਹ ਰਹੇ ਹੋ, ਆਪਦੇ ਕੋਲ ਤੌਰ ਤਰੀਕਾ ਸਾਨੂੰ ਦੇ ਰਹੇ ਹੋ। ਸੋ ਇਹ ਦੇਸ਼ ਦੇ ਵਿਕਾਸ ਦਾ ਤਰੀਕਾ ਹੈ ਹੀ ਨਹੀਂ। ਤੁਸੀਂ ਯੂਨੀਵਰਸਿਟੀਆਂ 'ਤੇ ਆਪਦੇ ਬੰਦੇ ਲਾਈ ਜਾਂਦੇ ਹੋ ਆਰ ਐਸ ਐਸ ਦੇ, ਤੁਸੀਂ ਸਾਰੀਆਂ ਯੂਨੀਵਰਸਿਟੀਆਂ ਦਾ ਭੱਠਾ ਬਿਠਾਈ ਜਾਂਦੇ ਹੋ, ਤੁਸੀਂ ਹਰੇਕ ਯੂਨੀਵਰਸਿਟੀ 'ਚ ਹਿੰਦੀ ਨੂੰ ਪ੍ਰਧਾਨ ਬਣਾ ਰਹੇ ਹੋ। ਜੇ ਸਾਡੇ ਸੂਬੇ 'ਚ ਪੰਜਾਬੀ ਨਹੀਂ ਹੋਣੀ ਤੇ ਲੋਕਾਂ ਦਾ ਵਿਕਾਸ ਕਿਵੇਂ ਹੋਊਗਾ? ਖੇਤੀ ਤਾਂ ਸਾਰੇ ਕੌਣ, ਕਿੰਨੇ ਕੁ ਕਿਸਾਨ ਨੇ ਜਿਹੜੇ ਅੰਗਰੇਜ਼ੀ ਬੋਲ ਕੇ ਖੇਤੀ ਕਰਦੇ ਨੇ?
ਹੂੰ ਜੀ ਜੀ।
ਸੋ ਇਸ ਕਰਕੇ ਕਿੰਨੇ ਦੁਕਾਨਦਾਰ ਨੇ ਜਿਹੜੇ ਅੰਗਰੇਜ਼ੀ ਬੋਲ ਕੇ ਜਾਂ ਅੰਗਰੇਜ਼ੀ 'ਚ ਹਿਸਾਬ ਕਿਤਾਬ ਲਿਖਦੇ ਨੇ? ਕਿੰਨੇ ਕੁ ਜਿਹੜੇ ਹੈਗੇ ਨੇ ਦਸਤਕਾਰ ਜਾਂ ਕਹਿ ਲਓ ਉਦਯੋਗਪਤੀ ਜਿਹੜੇ ਅੰਗਰੇਜ਼ੀ 'ਚ ਹੀ ਸਾਰਾ ਕੁਝ ਕਰਦੇ ਨੇ, ਸਿਵਾਏ ਜਿਨ੍ਹਾਂ ਨੇ ਆਹ ਸੀਏ ਨਵੇਂ ਰੱਖੇ ਹੋਏ ਨੇ, ਉਹ ਜ਼ਰੂਰ ਮਾੜਾ ਮੋਟਾ ਉਹ ਵੀ ਉਹ ਕਹਿੰਦੇ ਬਈਆਂ ਤੁਹਾਡੀਆਂ ਹੋਣਗੀਆਂ, ਅਸੀਂ ਤਾਂ ਬਸ ਉਹ ਦੇਖਾਂਗੇ।
ਹੂੰ ਜੀ ਜੀ।
ਸੋ ਇਸ ਕਰਕੇ ਸਾਡਾ ਕੰਮ ਤਾਂ ਜਿਹੜਾ ਪੰਜਾਬੀ 'ਚ ਹੋਣਾ, ਉਹ ਪੰਜਾਬੀ ਨੂੰ ਤੁਸੀਂ ਖੁੱਡੇ ਲਾਈਨ ਲਾਈ ਜਾਂਦੇ ਹੋ ਪੜ੍ਹਾਈ 'ਚ। ਜਦ ਬੰਦਿਆਂ ਨੇ ਪੜ੍ਹਾਈ ਨਹੀਂ ਪੰਜਾਬੀ 'ਚ ਕਰੀ, ਕੰਮ ਕਿਵੇਂ ਹੋਊਗਾ? ਸੋ ਤੁਸੀਂ ਕਹਿੰਦੇ ਸੂਬਿਆਂ ਦਾ ਵਿਕਾਸ ਹੋਵੇ, ਫਿਰ ਜ਼ਮੀਨਾਂ ਤੁਸੀਂ ਕਹਿਤਾ ਵੀ ਅਸੀਂ ਜੀ ਹੁਣ ਪਿੰਡਾਂ ਦੇ ਵਿੱਚ ਕਿਤੇ ਨਹੀਂ ਕਿਹਾ, ਪਤਾ ਪਿੰਡਾਂ 'ਚ ਕੀ ਕਿਹਾ? ਕਹਿੰਦੇ ਅਰਬਨਾਈਜੇਸ਼ਨ ਕਰਨੀ ਹੈ ਪਿੰਡਾਂ 'ਚ, ਖੇਤੀ 'ਚ ਰੁਜ਼ਗਾਰ ਦੇਣਾ ਨਹੀਂ। ਤੁਸੀਂ ਖੇਤੀ ਦੀ ਜ਼ਮੀਨ ਖੋਹ ਕੇ ਜਿਹੜਾ ਸਾਡੇ ਕੋਲ ਰੁਜ਼ਗਾਰ ਹੈ, ਨਾਲੇ ਕਹਿੰਦੇ ਰੁਜ਼ਗਾਰ, ਰੁਜ਼ਗਾਰ ਕਿੱਥੋਂ ਹੋਣਾ? ਨੀਤੀ ਆਯੋਗ ਤੁਸੀਂ ਰੁਜ਼ਗਾਰ ਦੀ ਚਰਚਾ ਕਰ ਰਹੇ ਹੋ, ਪਰ ਪਿੰਡਾਂ ਨੂੰ ਤੁਸੀਂ ਉਜਾੜ ਰਹੇ ਹੋ ਉਸੇ ਨੀਤੀ ਆਯੋਗ ਦੀ ਮੀਟਿੰਗ 'ਚ। ਇਹ ਤਾਂ ਇਹ ਹੋ ਗਿਆ ਨਾ ਵੀ ਮੂੰਹ 'ਚ ਕੁਝ ਹੋਰ ਤੇ ਆਪਣਾ ਮਨ 'ਚ ਕੁਝ ਹੋਰ। ਮੂੰਹ ਜਿਹੜਾ ਮਨ ਵਚਨ ਤੇ ਕਰਮ ਦੀ ਸ਼ੁੱਧਤਾ ਸੀ ਕਹਿੰਦਾ ਉਹ ਤਾਂ ਰਹੀ ਨਾ, ਕਹਿੰਦੇ ਕੁਝ ਹੋਰ ਆ, ਕਰ ਕੁਝ ਹੋਰ ਰਿਹਾ। ਔਰ ਸਾਡੇ ਨਾਲ ਹੋਇਆ ਵੀ ਇਹੀ ਹੈ। ਆ ਬੀਬੀਐਮਬੀ ਦੀ ਮੀਟਿੰਗ ਬੁਲਾਈ ਬੁਲਾਈ ਤਾਂ ਇਸ ਵਾਸਤੇ ਵੀ ਡੈਮ 'ਚ ਭਾਈ ਪਾਣੀ ਪੂਣੀ ਆਉਣਾ, ਹੁਣ ਬਾਰਿਸ਼ਾਂ ਹੋਣੀਆਂ ਨੇ, ਉਹ ਤੇ ਕਿਵੇਂ ਸੰਭਾਲ ਕਰਨੀ ਹੈ। ਉੱਥੇ ਮੁੜ ਕੇ ਰੇੜਕਾ ਪਹਿਲਾਂ ਪੁਆਇੰਟ ਇਹ ਲੈ ਲਿਆ ਵੀ ਹਰਿਆਣੇ ਨੂੰ ਪਾਣੀ ਦੇਣਾ ਪੰਤਾਲੀ ਸੌ ਕਿਊਸਿਕ ਹੋਰ। ਮਤਲਬ ਜਿਹੜਾ ਮੁੱਦੇ ਦੇ ਉੱਤੇ ਮੀਟਿੰਗ ਨਹੀਂ ਬੁਲਾਈ, ਮੀਟਿੰਗ ਕਿਸੇ ਹੋਰ ਮੁੱਦੇ ਤੇ ਬੁਲਾ ਕੇ ਇਹ ਇਹਦੇ ਨਾਲ ਨੀਤੀ ਆਯੋਗ 'ਚ ਕੰਮ ਚੱਲਦੇ ਨੇ। ਕਿਹੜਾ ਨੀਤੀ ਆਯੋਗ? ਜਿਹਦੇ ਅਸੀਂ ਕਰਜ਼ੇ ਦੀ ਗੱਲ ਕਰਦੇ ਹਾਂ, ਉਹ ਕੋਈ ਦੂਜਾ ਪਾਸਾ ਲਾ ਦਿੰਦਾ। ਨੀਤੀ ਆਯੋਗ ਕਿਉਂ ਨਹੀਂ ਕਹਿੰਦਾ ਵੀ ਜਿੰਨਾ ਇਹਨਾਂ ਦੀ ਤੁਸੀਂ ਲਿਮਿਟ ਬਣਾਈ ਹੋਈ ਉਹਨਾਂ ਕਰਜ਼ਾ ਦਿਓ? ਨੀਤੀ ਆਯੋਗ ਕਿਉਂ ਨਹੀਂ ਕਹਿੰਦਾ ਵੀ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ, ਜਿਹੜਾ ਪੇਂਡੂ ਸਾਡਾ ਦਿਹਾਤੀ ਵਿਕਾਸ ਫੰਡ ਆ, ਉਹ ਦਿਓ? ਨੀਤੀ ਆਯੋਗ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਹਾਈਵੇ ਬਣਾ ਲਏ ਤੇ ਜੇ ਹਾਈਵੇ ਦੇ ਉੱਤੇ ਟੋਲਾਂ ਵੀ ਤੁਸੀਂ ਲਾ ਲਈਆਂ, ਜ਼ਮੀਨਾਂ ਸਾਡੀਆਂ ਖੋਹੀਆਂ ਨੇ, ਤੁਸੀਂ ਉਹਦੇ 'ਚ ਸਾਨੂੰ ਹਿੱਸਾ ਕਿਉਂ ਨਹੀਂ ਦਿੰਦੇ?
ਹੂੰ।
ਨੀਤੀ ਆਯੋਗ ਕਿਉਂ ਨਹੀਂ ਕਹਿੰਦਾ ਵੀ ਸਾਨੂੰ ਤੁਸੀਂ ਸਿਹਤ ਦੇ ਵਿੱਚ ਮੈਡੀਕਲ ਕਾਲਜਾਂ 'ਚ ਸ਼ਰਤਾਂ ਸਾਰੀਆਂ ਤੁਸੀਂ ਲਾਉਂਦੇ ਹੋ, ਫਿਰ ਉਹਦੇ ਵਾਸਤੇ ਪੈਸੇ ਕਿਉਂ ਨਹੀਂ ਦਿੰਦੇ? ਦਵਾਈਆਂ ਦਾ ਕੰਟਰੋਲ ਤੁਹਾਡੇ ਕੋਲੇ, ਤੁਸੀਂ ਦਵਾਈਆਂ ਦੀ ਕੁਆਲਿਟੀ ਕਿਉਂ ਨਹੀਂ ਕਰਦੇ? ਭੋਜਨ ਦਾ ਕੰਟਰੋਲ ਤੁਹਾਡੇ ਕੋਲੇ ਵੀ ਠੀਕ ਹੋਵੇ, ਉਹ ਤੁਹਾਡੇ ਤੁਹਾਡੇ ਅਧਿਕਾਰੀ ਕੀ ਕਰਦੇ ਨੇ, ਕਿਉਂ ਨਹੀਂ ਕਰਦੇ? ਡੀਜੀਪੀ ਤੁਸੀਂ ਲਾਉਂਦੇ ਹੋ, ਅਮਨ ਕਾਨੂੰਨ ਤੁਸੀਂ ਕਹਿੰਦੇ ਹੋ ਸੂਬਿਆਂ ਦਾ ਸਾਡੇ ਹੱਥ 'ਚ ਹੈ, ਪੰਜਾਬ ਦਾ ਤਾਂ ਬਹੁਤੇ ਹੱਥ 'ਚ ਹੈ, ਫਿਰ ਅਮਨ ਕਾਨੂੰਨ ਕਿੱਧਰ ਨੂੰ ਜਾਂਦਾ? ਜਿੱਦੇ ਡਰੋਨ ਆਉਂਦੇ ਨੇ ਪੰਜਾਹ ਕਿਲੋਮੀਟਰ, ਤੁਸੀਂ ਕਹਿੰਦੇ ਹੋ ਜੀ ਨਸ਼ੇ ਤਾਂ ਤੁਹਾਡੇ ਕਰਕੇ ਆ ਰਹੇ ਨੇ। ਮੈਨੂੰ ਮਤਲਬ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਹੈ, ਜਿਹਦੇ ਆ ਪੰਜ ਏਜੰਡੇ ਨੇ, ਜਿਹਦੇ ਪੰਜ ਮੁੱਦੇ ਨੇ ਜਿਹੜੇ, ਇੱਕ ਹੈ ਸੂਬਿਆਂ ਦਾ ਵਿਕਾਸ, ਦੇਸ਼ ਦਾ ਵਿਕਾਸ।
ਜੀ। ਹੂੰ।
ਸੂਬਿਆਂ ਤੋਂ ਤੁਸੀਂ ਢਾਹ ਲਾ ਰਹੇ ਹੋ, ਕਿਉਂਕਿ ਸੂਬਿਆਂ ਦਾ ਵਿਕਾਸ ਸੂਬੇ ਦੀ ਭਾਸ਼ਾ, ਸੂਬੇ ਦਾ ਸੱਭਿਆਚਾਰ, ਸੂਬੇ ਦੀ ਧਰਤੀ, ਸੂਬੇ ਦੇ ਸਰੋਤ, ਸੂਬੇ ਦੇ ਅਰਥਚਾਰੇ ਨਾਲ ਹੋਣਾ। ਇਹ ਸਾਰੇ ਕਾਸੇ ਤੋਂ ਤੁਸੀਂ ਤੋੜ ਰਹੇ ਹੋ। ਫਿਰ ਸੂਬਿਆਂ ਦਾ ਵਿਕਾਸ ਦੇਸ਼ ਦਾ ਵਿਕਾਸ ਹੈ। ਜੇ ਸੂਬਿਆਂ ਨੂੰ ਤੁਸੀਂ ਤੋੜ ਰਹੇ ਹੋ, ਲੋਕਾਂ ਨੂੰ ਆਪਸ ਵਿੱਚ ਲੜਾ ਰਹੇ ਹੋ, ਦੇਸ਼ ਦੇਸ਼ ਦਾ ਵਿਕਾਸ ਕਿੱਥੋਂ ਹੋ ਜਾਣਾ? ਫਿਰ ਤਾਂ ਡਾਂਗ ਚੱਕੀ ਰੱਖਣੀ ਹੈ। ਮਣੀਪੁਰ 'ਚ ਤੁਸੀਂ ਡਾਂਗ ਚੁਕਾ ਰੱਖੀ ਹੈ, ਇੱਥੇ ਤੁਸੀਂ ਚੁਕਾ ਰੱਖੀ ਹੈ ਪੰਜਾਬ ਹਰਿਆਣੇ ਦੀ ਡਾਂਗ ਚੱਕਣੀ ਹੈ ਨਾ ਬੀਬੀਐਮਬੀ ਤੇ, ਹੋਰ ਕੀ ਹੈ?
ਹੂੰ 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 ਜੀ ਜੀ ਬਿਲਕੁਲ ਬਿਲਕੁਲ।
ਸੋ ਤੁਸੀਂ ਤਾਂ ਥਾਂ ਥਾਂ ਦੇ ਉੱਤੇ ਲੋਕਾਂ ਨੂੰ ਲੜਾ ਰੱਖਿਆ, ਤੁਸੀਂ ਕਿੱਥੇ ਕਰਦੇ ਹੋ? ਫਿਰ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਇਹ ਸ਼ਹਿਰ ਬਣਾ ਦੇਣੇ ਨੇ। ਭਾਈ ਅਰਬਨਾਈਜੇਸ਼ਨ ਜਿੱਥੇ ਕਿਤੇ ਲੋੜ ਹੋਊ ਉੱਥੇ ਕਰੋ, ਇੱਥੇ ਅਰਬਨਾਈਜੇਸ਼ਨ ਤਾਂ ਪਹਿਲਾਂ ਹੀ ਬਥੇਰੀ ਹੈ। ਇੱਥੇ ਖੇਤੀਯੋਗ ਜ਼ਮੀਨ ਨੂੰ ਕਿਉਂ ਖਰਾਬ ਕਰਦੇ ਹੋ? ਤੁਸੀਂ ਕਹਿੰਦੇ ਹੋ ਰੁਜ਼ਗਾਰ ਦੇਣੇ ਨੇ, ਖੇਤੀ 'ਚ ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਪੰਜਾਬ 'ਚ, ਉਹ ਤੁਸੀਂ ਖਤਮ ਕਰ ਰਹੇ ਹੋ, ਫਿਰ ਰੁਜ਼ਗਾਰ ਕਾਹਦੇ ਦੇਣੇ? ਫਿਰ ਤਾਂ ਤੁਹਾਡੇ ਤੁਸੀਂ ਐਵੇਂ ਸਾਨੂੰ ਦਿਖਾਵਾ ਕਰਦੇ ਹੋ। ਕਹਿੰਦੇ ਸੁੱਕਾ ਹੇਜ ਮਚੇਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈਦਾ।
ਹੂੰ।
ਤੁਸੀਂ ਸਾਨੂੰ ਦਿਖਾਵਾ ਕਰ ਰਹੇ ਹੋ, ਤੁਸੀਂ ਸਾਡੇ ਸਰੋਤ ਖੋਹ ਰਹੇ ਹੋ। ਤੇ ਕਿਉਂ ਨੀਤੀ ਆਯੋਗ ਦੇ ਨਾਂ ਤੇ ਖੋਲੋ, ਕਾਨੂੰਨ ਬਣਾ ਦਿਓ ਇਹੋ ਜਿਹਾ, ਜਿਹੜਾ ਮਰਜ਼ੀ ਕਾਨੂੰਨ ਬਣਾ ਦਿਓ, ਵੀ ਪਤਾ ਐ ਕਰਾਂਗੇ ਜੀ। ਤੁਸੀਂ ਮੈਨੂੰ ਕੋਈ ਤਾਂ ਦੱਸੇ ਨਾ ਵੀ ਤੁਸੀਂ ਕਰ ਕੀ ਰਹੇ ਹੋ। ਜੇ ਉਰੇ ਕੋਈ ਆ ਹੁਣ ਹੋਇਆ ਸਵਾਲ ਹੈ ਮੇਰਾ ਵੱਡਾ, ਭਗਵੰਤ ਮਾਨ ਨੇ ਕਿਹਾ ਸੀ ਵੀ ਮੈਂ ਮੰਗੂੰਗਾ, ਜਿਹੜਾ ਸਾਡੇ ਕਿਸਾਨਾਂ ਦਾ ਉਜਾੜਾ ਹੋਇਆ, ਜੰਗ ਅਸੀਂ ਸ਼ੁਰੂ ਕਰੀ ਸੀ, ਪਹਿਲਗਾਮ 'ਚ ਸਾਡੀ ਗਲਤੀ ਸੀ ਕੋਈ ਜਿਹੜੇ ਉਹ ਆ ਕੇ ਮਾਰ ਕੇ ਗਏ?
ਜੀ।
ਕਿਉਂ ਨਹੀਂ ਕਿਉਂ ਨਹੀਂ ਗ੍ਰਹਿ ਮੰਤਰੀ ਜ਼ਿੰਮੇਵਾਰੀ ਲੈਂਦਾ? ਜੇ ਗ੍ਰਹਿ ਮੰਤਰੀ ਨੇ ਉੱਥੇ ਸੁਰੱਖਿਆ ਨਹੀਂ ਕਰੀ,
ਹੂੰ ਹੂੰ ਜੀ।
ਉੱਥੋਂ ਆਏ ਆਰਾਮ ਨਾਲ ਚਲੇ ਜਾਂਦੇ ਨੇ, ਉਹਨਾਂ ਨੂੰ ਫੜਿਆ ਵੀ ਨਹੀਂ ਜਾਂਦਾ, ਜਿਸ ਕਰਕੇ ਨੌ ਠਿਕਾਣਿਆਂ ਤੇ ਹਮਲੇ ਕਰਨੇ ਪਏ।
ਹੂੰ ਹੂੰ।
ਉਹ ਸਾਡਾ ਕਸੂਰ ਹੈ?
ਹੂੰ
ਕਿਸਾਨ ਤਾਂ ਸਾਡੇ ਉਜੜੇ ਨੇ ਨਾ, ਦੁਕਾਨਦਾਰ ਸਾਡੇ ਉਜੜੇ ਨੇ ਨਾ, ਛੋਟਾ ਮੋਟਾ ਜਿਹੜਾ ਉੱਥੇ ਇੰਡਸਟਰੀਸਟ ਉਹ ਸਾਡਾ ਉਜੜਿਆ ਨਾ।
ਹੂੰ ਹੂੰ ਹੂੰ।
ਜਿਹੜੀ ਬਲੈਕ ਆਊਟ ਹੋਈ ਪੰਜਾਬ 'ਚ, ਸਭ ਤੋਂ ਜ਼ਿਆਦਾ ਪੰਜਾਬ 'ਚ ਬਲੈਕ ਆਊਟ ਹੋਈ ਹੈ, ਤੇ ਸਾਡੇ ਲੋਕਾਂ ਦਾ ਅਰਥਚਾਰਾ ਉਹਦੇ ਨਾਲ ਡੁੱਬਿਆ ਨਾ, ਸਕੂਲਾਂ ਛੁੱਟੀਆਂ, ਹਸਪਤਾਲ ਬੰਦ।
ਹੂੰ
ਇਹ ਅਰਥਚਾਰੇ ਦੀ ਸੰਸਥਾਵਾਂ ਨੂੰ, ਵਿਅਕਤੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਆੜ੍ਹਤੀਆਂ ਨੂੰ ਇਹ ਭਰਪਾਈ ਕਿਉਂ ਨਾ ਕਰੀ ਜਾਵੇ?
ਹੂੰ।
ਕੇਂਦਰ ਨੇ ਸ਼ੁਰੂ ਕਰਿਆ ਨਾ।
ਜੀ ਜੀ ਬਿਲਕੁਲ ਬਿਲਕੁਲ।
ਇੱਕ ਰਫਾਇਲ ਜਿੰਨੀ ਕੀਮਤ ਨਹੀਂ ਲੱਗਦੀ ਪੂਰੇ ਪੰਜਾਬ ਦੇ ਕਰਜ਼ੇ ਸਾਰਾ ਕੁਝ ਲਾਉਣ ਨੂੰ।
ਲੜਾਈ ਤੁਸੀਂ ਕਰੀ ਹੈ, ਸਫਰ ਅਸੀਂ ਕਰੀਏ, ਲੜਾ ਤੁਸੀਂ ਸਾਨੂੰ ਰਹੇ ਹੋ।
ਹੂੰ
ਉਹਦਾ ਮੁਆਵਜ਼ਾ ਕੌਣ ਦੇਊਗਾ? ਸਾਰੇ ਦੁਕਾਨਦਾਰਾਂ ਨੂੰ, ਸਾਰੇ ਕਿਸਾਨਾਂ ਨੂੰ, ਸਾਰੇ ਮਜ਼ਦੂਰਾਂ ਨੂੰ, ਸਾਰੇ ਬਾਕੀਆਂ ਨੂੰ ਜਿਹੜੇ ਉੱਥੇ ਰਹਿੰਦੇ ਸੀ, ਜਿਨ੍ਹਾਂ ਨੂੰ ਉੱਥੋਂ ਉੱਜੜਨਾ ਪਿਆ, ਫਿਰ ਜਿਨ੍ਹਾਂ ਨੇ ਬਲੈਕ ਆਊਟ ਕਰਕੇ ਜਿਨ੍ਹਾਂ ਨੂੰ ਹੋਣਾ ਪਿਆ, ਨੁਕਸਾਨ ਹੋਇਆ ਜਿਨ੍ਹਾਂ ਦਾ, ਫਿਰ ਉਸ ਤੋਂ ਬਾਅਦ ਸੂਬੇ ਦਾ ਆਪਦਾ ਟੋਟਲ ਨੁਕਸਾਨ ਹੋਇਆ, ਕਿਤੇ ਕੋਈ ਉਹ ਗਿਰ ਗਿਆ, ਕਿਤੇ ਕੋਈ ਗਿਰ ਗਿਆ, ਚਾਹੇ ਉਹਨਾਂ ਦਾ ਗਿਰਿਆ ਚਾਹੇ ਸਾਡਾ ਗਿਰਿਆ, ਇਹ 'ਚ ਨਾ ਵੀ ਜਾਈਏ, ਗਿਰੇ ਹੋਏ ਤਾਂ ਬਠਿੰਡੇ 'ਚ, ਅੰਮ੍ਰਿਤਸਰ 'ਚ, ਦਸੂਹੇ 'ਚ, ਮੁਕੇਰੀਆਂ 'ਚ ਤਾਂ ਸਭ ਦੇ ਸਾਹਮਣੇ ਇਹ ਤਾਂ ਵੀਡੀਓ ਪਏ ਨੇ, ਤਰਨਤਾਰਨ 'ਚ, ਜਲੰਧਰ 'ਚ।
ਹੂੰ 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 ਜੀ ਬਿਲਕੁਲ।
ਜੇ ਸਾਰਾ ਕੁਝ ਗਿਰਿਆ ਤਾਂ ਸਾਡੀ ਧਰਤੀ ਖਰਾਬ ਹੋਈ ਹੈ ਨਾ,
ਹੂੰ ਜੀ ਜੀ ਬਿਲਕੁਲ।
ਇਹਦਾ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਭਿੰਡਰ ਸਾਹਿਬ, ਇਹ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਹੈ, ਇਹ ਤਾਂ ਐਵੇਂ ਅੱਖਾਂ ਚੁੰਮਣ ਦੀ ਗੱਲ ਹੈ। ਇਹ ਤਾਂ ਬਲਕਿ ਸਾਡਾ ਅੰਗੂਠਾ ਲਵਾਉਣ ਦੀ ਗੱਲ ਆ ਵੀ ਇਕੱਠੇ ਕਰਕੇ, ਜਿਵੇਂ ਨਾ ਅਸੀਂ ਪਿੰਡਾਂ 'ਚ ਵੀ ਕਈ ਵਾਰ ਦੇਖਿਆ, ਪੰਜ ਸੱਤ ਬੰਦੇ ਸੋਚਦੇ ਵੀ ਯਾਰ ਫਲਾਣੇ ਬੰਦੇ ਦਾ ਆਪਾਂ ਐਂ ਇਹਦੀ ਜ਼ਮੀਨ ਦਾ ਕੁਝ ਕਰਨਾ ਆਪਾਂ ਨੇ। ਉਹਨਾਂ ਨੇ ਕੀ ਕਰਨਾ, ਆਓ ਜੀ ਇਕੱਠ ਬੁਲਾ ਲਿਆ, ਚਾਰ ਪੰਜ ਚੌਧਰੀ ਬਹਿ ਜਾਂਦੇ, ਚਿੱਟੇ ਕੱਪੜੇ ਉਹਨਾਂ ਨੇ ਪਾਏ ਹੁੰਦੇ, ਉਹ ਉਹ ਉਹਨੂੰ ਬੁਲਾ ਕੇ ਲੈ ਲੈ ਤੇਰੀ ਗੱਲ ਕਰਦੇ ਆ, ਉਹਨੂੰ ਇੰਨਾ ਚੜਾ ਲੈਂਦੇ, ਉਹ ਉਹਦੇ ਸਾਈਨ ਕਰਾ ਲੈਂਦੇ, ਅੰਗੂਠਾ ਲਵਾ ਲੈਂਦੇ।
ਹੂੰ ਹੂੰ ਹੂੰ
ਜਦ ਤੁਸੀਂ ਬੰਦੇ ਦੇ ਉੱਤੇ ਹਮਲਾ ਇੱਕ ਕਿਸਮ ਦਾ ਹੈ,
ਹੂੰ
ਤੁਸੀਂ ਕਹਿੰਦੇ ਹੋ ਅਸੀਂ ਨੀਤੀ ਆਯੋਗ ਦੀ ਮੀਟਿੰਗ ਕਰਦੇ ਹਾਂ, ਕਿਹੜੀ ਮੀਟਿੰਗ ਕਰਦੇ ਹੋ?
ਹੂੰ
ਜਿਹੜਾ ਸਾਡਾ ਹੁਣ ਕਰਜ਼ਾ ਮਿਲਣਾ ਸੀ, ਸਾਡਾ ਕਰਜ਼ਾ ਰੋਕਿਆ। ਮੈਂ ਕਹਿੰਦਾ ਪੰਜਾਬ ਸਰਕਾਰ ਜਿੰਨੀ ਮਰਜ਼ੀ ਗਲਤ ਹੈ, ਕੇਂਦਰ ਨੇ ਸਾਡੀ ਜਿਹੜੀ ਪਹਿਲਾਂ ਹੀ ਫੈਸਲਾ ਉਹਦਾ ਮਨਜ਼ੂਰ ਕਰਿਆ ਹੋਇਆ ਕਰਜ਼ਾ ਸੀ, ਉਹ ਕਿਉਂ ਬੰਦ ਕਰੇ?
ਹੂੰ ਜੀ ਜੀ
ਫਿਰ ਕੇਂਦਰ ਆਪਦਾ ਵੀ ਬੰਦ ਕਰ ਲੇ। ਜੇ ਕੇਂਦਰ ਕਹਿੰਦਾ ਵੀ ਤੁਹਾਡਾ ਕਰਜ਼ਾ ਬਹੁਤ ਵੱਧ ਗਿਆ, ਹੁਣ ਮੇਰਾ ਕੇਂਦਰ ਦੇ ਉੱਤੇ ਇਹ ਵੀ ਸਵਾਲ ਹੈ,
ਜੀ
ਕੇਂਦਰ ਦਾ ਕਰਜ਼ਾ ਜਿੱਦੇ ਕੇਂਦਰ 'ਚ ਮੋਦੀ ਸਰਕਾਰ ਆਈ ਹੈ ਉਹਦੇ ਦੋ ਹਜ਼ਾਰ ਚੌਦਾਂ 'ਚ ਪਚਵੰਜਾ ਲੱਖ ਕਰੋੜ ਸੀ,
ਹੂੰ
ਅੱਜ ਉਹ ਦੋ ਸੌ ਪੰਜ ਲੱਖ ਕਰੋੜ ਦੇ ਕਰੀਬ ਹੋ ਗਿਆ,
ਹੂੰ ਓਕੇ ਜੀ।
ਸਾਢੇ ਤਿੰਨ ਗੁਣਾ ਹੋ ਗਿਆ।
ਹੂੰ
ਤੇ ਜਿਹੜੀ ਪੰਜਾਬ ਦਾ ਉਹ ਜਿੱਦੇ ਅਕਾਲੀ ਗੌਰਮੈਂਟ ਗਈ ਆ ਉਹਦੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਸੀ, ਬਿਆਸੀ ਹਜ਼ਾਰ ਕਰੋੜ ਜੀ, ਤੀਹ ਹਜ਼ਾਰ ਕਰੋੜ ਬਲਕਿ ਕੇਂਦਰ ਦੇ ਰੌਲਾ ਪਾਇਆ ਹੋਇਆ ਸੀ ਕਣਕ ਦਾ, ਠੀਕ ਹੈ, ਇੱਕ ਲੱਖ ਬਿਆਸੀ ਹਜ਼ਾਰ ਕਰੋੜ ਸੀ, ਅੱਜ ਉਹ ਚਾਰ ਕੁ ਲੱਖ ਕਰੋੜ ਹੈ। ਸਾਡਾ ਤਾਂ ਤਕਰੀਬਨ ਦੁੱਗਣਾ ਸਵਾ ਦੋ ਗੁਣਾ ਹੋਇਆ, ਉਹਨਾਂ ਦਾ ਤਾਂ ਸਾਢੇ ਤਿੰਨ ਗੁਣਾ ਹੋ ਗਿਆ ਉਹਨੇ ਸਮੇਂ 'ਚ ਹੀ।
ਹੂੰ ਹੂੰ ਹੂੰ
ਸਾਨੂੰ ਕਰਜ਼ੇ ਦੇ ਉੱਤੇ ਮਿਹਣਾ ਦੇਈ ਜਾਂਦੇ ਨੇ, ਪਰ ਇਹ ਕਿੱਥੋਂ ਦਾ ਇਨਸਾਫ ਹੈ?
ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ ਈ ਮਿਸ਼ਨ ਲਈ ਸਾਡੇ ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E-Mission Punjabi.